ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਗੁਮਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜ਼ਾ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਰਣਵੀਰ ਕਹਿੰਦਾ ਆ ਕਿ ਜੀਤੀ, ਗੱਲ ਤਾਂ ਸੁਣ। ਜੀਤੀ ਉਸਦੇ ਸਾਹਮਣੇ ਖੜੀ ਹੋ ਜਾਂਦੀ ਆ ਤੇ ਕਹਿੰਦੀ ਆ, ਬੋਲ, ਕੀ ਬਕਵਾਸ ਕਰਨਾ ਆ? ਜੋ ਵੀ ਬੋਲਣਾ ਆ ਬੋਲ ਤੇ ਜਾ ਇੱਥੋਂ, ਜਵਾਬ ਪਤਾ ਤੈਨੂੰ ਮੇਰਾ। ਰਣਵੀਰ, ਜੀਤੀ ਇੱਕ ਮੌਕਾ ਤਾਂ ਦੇ ਦੇ ਮੈਨੂੰ। ਜੀਤੀ, ਮੈਂ ਇੱਥੇ ਪੜ੍ਹਨ ਆਉਣੀ ਆ, ਕਿਸੇ ਨੂੰ ਮੌਕਾ ਦੇਣ ਨਹੀਂ, ਤੇ ਹਾਂ ਪਲੀਜ਼ ਹੁਣ ਕਦੇ ਮੇਰਾ ਰਾਹ ਨਾ ਰੋਕੀ। ਫਿਰ ਸੁੱਖੀ ਵੱਲ ਦੇਖ ਕੇ ਕਹਿੰਦੀ ਆ ਕਿ ਮੈਂ ਬਾਹਰ ਆ, ਆ ਜਾ ਛੇਤੀ, ਫਿਰ ਲਾਇਬ੍ਰੇਰੀ ਜਾਣਾ ਮੈਂ। ਜੀਤੀ ਬਾਹਰ ਆ ਜਾਂਦੀ ਆ। ਸੁੱਖੀ, ਰਣਵੀਰ ਛੱਡ ਦੇ ਪਿੱਛਾ ਉਹਦਾ, ਪੜ੍ਹ ਲੈਣ ਦੇ। ਰਣਵੀਰ, ਨਹੀਂ ਤੰਗ ਕਰਦਾ ਉਹਨੂੰ, ਬਸ ਇੰਨਾ ਪਤਾ ਕਰਕੇ ਦੱਸ ਦੇ ਕਿ ਉਹ ਮੈਨੂੰ ਪਸੰਦ ਕਰਦੀ ਆ ਕਿ ਨਹੀਂ ਕਰਦੀ। ਸੁੱਖੀ, ਇਹ ਵੀ ਨਹੀਂ ਹੋ ਸਕਦਾ, ਪਰ ਹਾਂ ਜੀਤੀ ਰੱਬ ਨੂੰ ਬਹੁਤ ਮੰਨਦੀ ਆ ਤੇ ਉਹ ਕਹਿੰਦੀ ਆ ਕਿ ਜਦੋਂ ਰੱਬ ਦੀ ਮਰਜ਼ੀ ਹੋਈ ਰੱਬ ਆਪ ਉਸ ਨੂੰ ਉਸਦੇ ਹਮਸਫਰ ਨਾਲ ਮਿਲਾ ਦਿਓ। ਇਸ ਲਈ ਜੇ ਤੂੰ ਸੱਚਾ ਪਿਆਰ ਕਰਦਾ ਉਹਨੂੰ ਤਾਂ ਸਿਰਫ ਰੱਬ ਦੀ ਰਜ਼ਾ ਵਿੱਚ ਰਹਿ ਕੇ ਉਸ ਨੂੰ ਰੱਬ ਤੋਂ ਮੰਗ ਲੈ, ਸ਼ਾਇਦ ਜੇ ਰੱਬ ਮਿਲਾਵੇ ਤਾਂ ਉਹ ਹਾਂ ਕਰ ਦੇ। ਰਣਵੀਰ ਕਹਿੰਦਾ ਆ ਕਿ ਠੀਕ ਆ, ਸ਼ੁਕਰੀਆ। ਜੀਤੀ ਤੇ ਸੁੱਖੀ ਬਾਕੀ ਕਲਾਸਾਂ ਲਾ ਕੇ ਘਰ ਆ ਜਾਂਦੀਆਂ ਨੇ। ਹੁਣ ਦੀਵਾਲੀ 'ਚ ਤਿੰਨ ਦਿਨ ਰਹਿ ਗਏ ਨੇ ਤੇ ਅੱਜ ਤੋਂ ਬਾਅਦ ਚਾਰ ਛੁੱਟੀਆਂ ਕਾਲਜ ਦੀਆਂ। ਜੀਤੀ ਕਾਲਜ ਵਿੱਚ ਕਲਾਸ ਵਿੱਚ ਬੈਠੀ ਆ ਤੇ ਕੁਝ ਬੇਚੈਨ ਜਿਹੀ ਲੱਗ ਰਹੀ ਹੁੰਦੀ ਆ। ਉਸ ਦਾ ਪੜ੍ਹਾਈ ਵਿੱਚ ਧਿਆਨ ਨਾ ਹੋ ਕੇ ਗੇਟ ਵੱਲ ਚਲਾ ਜਾਂਦਾ ਆ। ਉਹ ਕਿਸੇ ਦਾ ਸ਼ਾਇਦ ਇੰਤਜ਼ਾਰ ਕਰ ਰਹੀ ਹੁੰਦੀ ਆ। ਫਿਰ ਕੁਝ ਸੋਚ ਕੇ ਆਪਣਾ ਪੂਰਾ ਧਿਆਨ ਕਲਾਸ ਵਿੱਚ ਲਾ ਦਿੰਦੀ ਆ ਤੇ ਇਸੇ ਤਰ੍ਹਾਂ ਪੂਰਾ ਦਿਨ ਉਹ ਥੋੜੀ ਉਦਾਸ ਜਿਹੀ ਰਹਿੰਦੀ ਆ, ਪਰ ਉਹਦੇ ਚਿਹਰੇ ਤੋਂ ਮੁਸਕਾਨ ਨਹੀਂ ਜਾਂਦੀ। ਪਤਾ ਨਹੀਂ ਉਹਨੂੰ ਕੀ ਪਰੇਸ਼ਾਨ ਕਰ ਰਿਹਾ ਸੀ ਜੋ ਉਹ ਆਪਣੀਆਂ ਸਹੇਲੀਆਂ ਤੋਂ ਵੀ ਲੁਕੋ ਰਹੀ ਸੀ। ਅੱਜ ਦੀਵਾਲੀ ਆ ਤੇ ਜੀਤੀ, ਸੁੱਖੀ, ਮਨਜੀਤ ਇਕੱਠੇ ਮਨਾ ਰਹੇ ਨੇ। ਜੀਤੀ, ਕਾਸ਼ ਵੀਰ ਜੀ ਵੀ ਹੁੰਦੇ। ਮਨਜੀਤ, ਮਤਲਬ ਮੈਂ ਤੇਰਾ ਵੀਰਾ ਨਹੀਂ? ਜੀਤੀ, ਓਹੋ। ਮਨਜੀਤ, ਅੱਛਾ ਇਹ ਦੱਸ ਖਾਣ ਨੂੰ ਕੀ ਕੁਝ ਬਣਾਇਆ? ਜੀਤੀ, ਆ ਜਾਓ ਖੁਦ ਦੇਖ ਲਓ ਤੇ ਮਨਪਸੰਦ ਚੀਜ਼ ਲੈ ਲਓ। ਫਿਰ ਉਹ ਸਾਰੇ ਮਠਿਆਈ ਖਾਂਦੇ ਆ। ਜੀਤੀ ਨੂੰ ਕਿਸੇ ਦੀ ਜਿਵੇਂ ਫਿਕਰ ਹੁੰਦੀ ਆ। ਦੀਵਾਲੀ ਦੀਆਂ ਛੁੱਟੀਆਂ ਵੀ ਲੰਘ ਜਾਂਦੀਆਂ ਨੇ। ਉਹਨਾਂ ਦੀ ਦੀਵਾਲੀ ਬਹੁਤ ਚੰਗੀ ਤਰ੍ਹਾਂ ਲੰਘ ਜਾਂਦੀ ਆ ਤੇ ਉਹ ਮੁੜ ਤੋਂ ਕਾਲਜ ਜਾਣ ਲੱਗ ਜਾਂਦੇ ਨੇ। ਜੀਤੀ ਵਾਪਸ ਕਾਲਜ ਆ ਕੇ ਬੜੀ ਖੁਸ਼ ਹੁੰਦੀ ਆ ਤੇ ਉਸਦੀ ਉਦਾਸੀ ਹੁਣ ਉੱਡ ਗਈ ਹੁੰਦੀ ਆ। ਵਕਤ ਇੱਕ ਵਾਰ ਫਿਰ ਆਪਣੀ ਰਫ਼ਤਾਰ ਫੜ ਲੈਂਦਾ ਆ ਤੇ ਦੇਖਦੇ ਦੇਖਦੇ ਦਸੰਬਰ ਆ ਜਾਂਦਾ ਆ ਤੇ ਪਹਿਲੇ ਸਮੈਸਟਰ ਦੇ ਪੇਪਰ ਵੀ। ਪੂਰੀ ਕਲਾਸ ਨੂੰ ਪਤਾ ਆ ਕਿ ਜੀਤੀ ਕਿੰਨੀ ਹੁਸ਼ਿਆਰ ਆ ਪੜ੍ਹਨ ਵਿੱਚ। ਸਭ ਨੇ ਉਸ ਤੋਂ ਲੈ ਕੇ ਨੋਟਸ ਬਣਾ ਲੈਂਦੇ ਆ। ਜਦ ਰਣਵੀਰ ਨੋਟਸ ਮੰਗਦਾ ਆ ਤਾਂ ਜੀਤੀ ਨੋਟਸ ਸੁੱਖੀ ਨੂੰ ਫੜਾ ਦਿੰਦੀ ਆ, ਉਸ ਨੂੰ ਦੇਣ ਲਈ ਕਹਿੰਦੀ ਆ।
ਉਹ ਤਾਂ ਏਦਾਂ ਹੀ ਖੁਸ਼ ਹੋ ਜਾਂਦਾ ਬਸ ਜੀਤੀ ਨੂੰ ਦੇਖ ਕੇ, ਪਰ ਹੁਣ ਉਹਦੇ ਵਿੱਚ ਕੁਝ ਚੰਗੇ ਬਦਲਾਅ ਵੀ ਆ ਰਹੇ ਸੀ। ਉਸਨੇ ਕਾਫੀ ਬਦਲਿਆ ਸੀ ਖੁਦ ਨੂੰ। ਅੱਜ ਕਾਲਜ ਵਿੱਚ ਰਣਵੀਰ ਆਪਣੇ ਯਾਰਾਂ ਦੋਸਤਾਂ ਵਿੱਚ ਬੈਠਾ ਹੁੰਦਾ ਆ, ਪਰ ਨਾ ਹੋਇਆਂ ਵਰਗਾ ਹੁੰਦਾ ਆ। ਰਵੀ, ਯਾਰ ਕੀ ਤੂੰ ਕਿਤਾਬਾਂ 'ਚ ਖੁੱਭਿਆ ਰਹਿੰਦਾ ਆ, ਨਾ ਕਿਸੇ ਨਾਲ ਗੱਲ ਕਰਦਾ ਤੇ ਅੱਜ ਕੱਲ੍ਹ ਤਾਂ ਆਵਾਰਾਗਰਦੀ ਵੀ ਘਟ ਗਈ ਆ ਤੇਰੀ। ਚੱਕਰ ਕੀ ਆ ਰਣਵੀਰ ਭਾਈ ਸਾਹਿਬ? ਰਣਵੀਰ, ਚੱਕਰ ਤਾਂ ਕੀ ਹੋਣਾ ਸੀ, ਬਸ ਸੋਚਿਆ ਜ਼ਿੰਦਗੀ ਵਿੱਚ ਕੁਝ ਕਰ ਲਈਏ ਪਹਿਲਾਂ, ਫਿਰ ਮੌਜਾਂ ਮਸਤੀਆਂ ਕਰਨ ਨੂੰ ਵਿਹਲਾ ਹੀ ਆ। ਬਾਹਰੋਂ ਕਲਾਸ ਵਿੱਚ ਜੀਤੀ ਤੇ ਸੁੱਖੀ ਇਹ ਸੁਣ ਲੈਂਦੀਆਂ ਨੇ। ਉਹਨਾਂ ਨੂੰ ਦੇਖ ਕੇ ਰਣਵੀਰ ਦੇ ਚਿਹਰੇ ਤੇ ਸਮਾਈਲ ਆ ਜਾਂਦੀ ਆ ਤੇ ਉਹ ਹਾਈ ਕਹਿੰਦਾ ਆ। ਸੁੱਖੀ ਤੇ ਜੀਤੀ ਵੀ ਹੈਲੋ ਕਹਿ ਕੇ ਬੈਠ ਜਾਂਦੀਆਂ ਨੇ। ਸੁੱਖੀ ਰਣਵੀਰ ਨਾਲ ਗੱਲਾਂ ਕਰ ਲੈਂਦੀ ਆ, ਪਰ ਜੀਤੀ ਆਪਣੀਆਂ ਕਿਤਾਬਾਂ ਵਿੱਚ ਹੀ ਬਿਜ਼ੀ ਹੁੰਦੀ ਆ। ਰਵੀ ਦੇਖਦਾ ਆ ਕਿ ਰਣਵੀਰ ਗੱਲਾਂ ਤਾਂ ਸੁੱਖੀ ਨਾਲ ਕਰਦਾ ਆ, ਪਰ ਵਿੱਚੋਂ ਵਿੱਚੋਂ ਜੀਤੀ ਨੂੰ ਵੀ ਦੇਖਦਾ ਆ। ਅੱਜ ਦਾ ਦਿਨ ਵੀ ਲੰਘ ਜਾਂਦਾ ਆ ਤੇ ਕੱਲ੍ਹ ਤੋਂ ਉਹਨਾਂ ਦੇ ਪ੍ਰੀ ਪ੍ਰੈਪਰੇਸ਼ਨ ਹੌਲੀਡੇਜ਼ ਸਟਾਰਟ ਹੋ ਜਾਂਦੀਆਂ ਨੇ। ਅੱਜ ਰਮਨਦੀਪ ਸੁੱਤੀ ਪਈ ਜੀਤੀ ਨੂੰ ਉਠਾਉਂਦਿਆਂ ਆਵਾਜ਼ ਦਿੰਦੀ ਹੋਈ ਕਮਰੇ ਵਿੱਚ ਇੱਕ ਹੱਥ 'ਚ ਚਾਹ ਲੈ ਕੇ ਆਉਂਦੀ ਹੋਈ ਕਹਿੰਦੀ ਆ ਕਿ ਪੁੱਤ ਕਾਲਜ ਨਹੀਂ ਜਾਣਾ? ਤਾਂ ਜੀਤੀ ਸੁੱਤੀ ਹੋਈ ਹੀ ਕਹਿੰਦੀ ਆ ਕਿ ਨਹੀਂ ਮੰਮਾ, ਹੁਣ ਪੇਪਰ ਦੋ ਦਿਨਾਂ ਬਾਅਦ ਆ ਮੇਰਾ। ਰਮਨਦੀਪ ਕਹਿੰਦੀ ਆ, ਚੱਲ ਠੀਕ ਆ ਪੁੱਤ, ਚਾਹ ਰੱਖ ਦਿੱਤੀ ਆ ਮੈਂ, ਉੱਠ ਜਾ, ਪਾਠ ਕਰਕੇ ਪੜ੍ਹ ਲਾ, ਮੈਂ ਪਸ਼ੂਆਂ ਵਿੱਚ ਚੱਲੀ ਆਂ ਕੰਮ ਕਰਨ। ਜੀਤੀ ਕਹਿੰਦੀ ਆ, ਠੀਕ ਆ ਮੰਮੀ। ਜੀਤੀ ਉੱਠ ਕੇ ਮੂੰਹ ਧੋ ਕੇ ਚਾਹ ਪੀਂਦੀ ਆ ਤੇ ਨਹਾ ਕੇ ਪਾਠ ਕਰਕੇ ਉਹ ਪੜ੍ਹਨ ਲੱਗ ਜਾਂਦੀ ਆ। ਸੁੱਖੀ ਤੇ ਜੀਤੀ ਵਧੀਆ ਤਿਆਰੀ ਨਾਲ ਪੇਪਰ ਦਿੰਦੀਆਂ ਨੇ। ਇਸ ਤਰ੍ਹਾਂ ਉਹਨਾਂ ਦਾ ਪਹਿਲੇ ਸਮੈਸਟਰ ਦੇ ਪੇਪਰ ਹੋ ਜਾਂਦੇ ਨੇ। ਅੱਜ ਉਹਨਾਂ ਦਾ ਆਖਰੀ ਪੇਪਰ ਸੀ। ਰਣਵੀਰ ਨੇ ਜੀਤੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਜੀਤੀ ਨੇ ਕੁਝ ਖਾਸ ਗੱਲ ਨਾ ਕਰਨੀ। ਉਹ ਉਸ ਨੂੰ ਪਿਆਰ ਕਰਨ ਲੱਗ ਗਿਆ ਸੀ ਤੇ ਕਾਫੀ ਬਦਲ ਵੀ ਗਿਆ ਸੀ, ਜਿਵੇਂ ਕਿ ਉਹ ਹੁਣ ਪੱਗ ਬੰਨ੍ਹਣ ਲੱਗ ਗਿਆ ਸੀ, ਗੁਰੂ ਘਰ ਜਾਣਾ, ਪਾਠ ਕਰਨਾ, ਕਿਉਂਕਿ ਸੁੱਖੀ ਨੇ ਦੱਸਿਆ ਸੀ ਕਿ ਜੀਤੀ ਮੰਨਦੀ ਆ ਕਿ ਜੇ ਰੱਬ ਚਾਹੇ ਤਾਂ ਉਹ ਵੀ ਹੋ ਜਾਂਦਾ ਆ ਜੀ ਜੋ ਬੰਦੇ ਨੇ ਕਦੇ ਸੋਚਿਆ ਨਹੀਂ ਹੁੰਦਾ ਆ। ਜੀਤੀ ਦਾ ਰੱਬ 'ਚ ਯਕੀਨ ਦੇਖ ਰਣਵੀਰ ਵੀ ਰੱਬ ਤੇ ਯਕੀਨ ਕਰਨ ਲੱਗ ਗਿਆ ਸੀ, ਜਿਸ ਨੂੰ ਦੇਖ ਕੇ ਰਣਵੀਰ ਦੇ ਘਰ ਦੇ ਵੀ ਬੜੇ ਖੁਸ਼ ਹੁੰਦੇ ਨੇ। ਜੀਤੀ ਅੱਜ ਘਰ ਹੁੰਦੀ ਆ ਪੇਪਰ ਦੇ ਕੇ। ਅੱਜ ਉਸਦੀ ਸੁੰਦਰੀ ਬੂਆ ਆਈ ਹੋਈ ਹੁੰਦੀ ਆ ਤੇ ਉਹ ਜੀਤੀ ਨੂੰ ਕਹਿੰਦੀ ਆ ਕਿ ਸਾਗ ਬਣਾਉਣਾ ਆਉਂਦਾ ਆ ਨਾ? ਤਾਂ ਜੀਤੀ ਕਹਿੰਦੀ ਆ ਕਿ ਹਾਂਜੀ। ਸੁੰਦਰੀ, ਚਲ ਚੰਗਾ, ਸਹੁਰੇ ਤਾਂ ਘਰ ਦਾ ਕੰਮ ਹੀ ਕਰਨਾ ਆ, ਉਹਨਾਂ ਨੇ ਕਿਹੜਾ ਕਿਤਾਬਾਂ ਪੜ੍ਹਾਉਣੀਆਂ ਨੇ ਤੈਨੂੰ। ਜੀਤੀ ਕੁਝ ਨਹੀਂ ਕਹਿੰਦੀ।
ਬਸ ਆਪਣੀ ਬੂਆ ਦੀ ਸਾਗ ਬਣਾਉਣ ਵਿੱਚ ਹੈਲਪ ਕਰਦੀ ਆ। ਸੁੰਦਰੀ ਤੇ ਜੀਤੀ ਦੀ ਦਾਦੀ ਨੂੰ ਜੀਤੀ ਦਾ ਕਾਲਜ ਜਾਣਾ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਉਹ ਤਰਸੇਮ ਸਾਹਮਣੇ ਕੁਝ ਕਹਿ ਨਹੀਂ ਸਕਦੀਆਂ ਸੀ। ਸੁੰਦਰੀ ਵੀ ਜੀਤੀ ਦੀ ਦਾਦੀ ਦੀ ਤਰ੍ਹਾਂ ਜੀਤੀ ਦੀ ਪੜ੍ਹਾਈ ਲਿਖਾਈ ਦੇ ਪੱਖ ਵਿੱਚ ਨਹੀਂ ਸੀ। ਥੋੜਾ ਵਕਤ ਲੰਘਦਾ ਆ ਤੇ ਸਮੈਸਟਰ ਦਾ ਰਿਜ਼ਲਟ ਆ ਜਾਂਦਾ ਆ ਤੇ ਜੀਤੀ ਕਾਲਜ ਚੋਂ ਪਹਿਲੇ ਨੰਬਰ ਤੇ ਆਉਂਦੀ ਆ। ਸਾਰੇ ਸੁੱਖੀ, ਰੂਪੀ, ਜੱਸੀ ਤਿੰਨੋਂ ਵਧੀਆ ਨੰਬਰਾਂ ਨਾਲ ਪਾਸ ਹੋ ਜਾਂਦੀਆਂ ਨੇ। WhatsApp group ਤੋਂ ਜੀਤੀ ਨੂੰ ਪਤਾ ਲੱਗਦਾ ਆ ਕਿ ਰਣਵੀਰ ਦੂਜੇ ਨੰਬਰ ਤੇ ਆਇਆ ਆ। ਵਕਤ ਲੰਘਦੇ ਪਤਾ ਹੀ ਨਹੀਂ ਲੱਗਦਾ ਆ ਕਿ ਦੂਜਾ ਸਾਲ ਪੂਰਾ ਹੋਣ ਵਾਲਾ ਵੀ ਹੋ ਜਾਂਦਾ ਆ ਤੇ ਤੀਜਾ ਸਮੈਸਟਰ ਵੀ ਲੰਘ ਜਾਂਦਾ ਆ। ਚੌਥੇ ਸਮੈਸਟਰ ਦੀਆਂ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ, ਪਰ ਇਹਨਾਂ ਕਲਾਸਾਂ ਵਿੱਚ ਰਣਵੀਰ ਦਾ ਪਿਆਰ ਦਿਨੋਂ ਦਿਨ ਡੂੰਘਾ ਹੁੰਦਾ ਜਾਂਦਾ ਆ। ਉਹ ਜੀਤੀ ਨੂੰ ਬਹੁਤ ਪਸੰਦ ਕਰਨ ਲੱਗ ਜਾਂਦਾ ਆ। ਰਣਵੀਰ ਦੇ ਘਰ ਦੇ ਇਹ ਦੇਖ ਬੜੇ ਖੁਸ਼ ਹੁੰਦੇ ਨੇ। ਰਣਵੀਰ ਰੱਬ ਨਾਲ ਜੁੜ ਰਿਹਾ ਆ। ਉਹ ਰੱਬ ਤੋਂ ਸਿਰਫ ਇੱਕ ਚੀਜ਼ ਮੰਗਦਾ ਸੀ, ਉਹ ਸੀ ਜੀਤੀ ਦਾ ਸਾਥ। ਫਰਵਰੀ ਦਾ ਮਹੀਨਾ ਦਾ ਆਖਰੀ ਹਫ਼ਤਾ ਚੱਲ ਰਿਹਾ ਸੀ ਤੇ ਅੱਜ ਸੁੱਖੀ ਤੇ ਜੀਤੀ ਕਾਲਜ ਨਹੀਂ ਆਉਂਦੀਆਂ। ਰਣਵੀਰ ਬੜਾ ਪਰੇਸ਼ਾਨ ਹੁੰਦਾ ਆ। ਉਸ ਦੇ ਦੋਸਤ ਉਸ ਨੂੰ ਵਜ੍ਹਾ ਪੁੱਛਦਾ ਆ, ਪਰ ਉਹ ਕਿਸੇ ਨੂੰ ਕੁਝ ਨਹੀਂ ਦੱਸਦਾ। ਉਹ ਉਦਾਸ ਜਿਹਾ ਸੀ, ਲੈਕਚਰ ਲਾਉਂਦਾ ਰਹਿੰਦਾ ਆ। ਸੁੱਖੀ ਨੂੰ ਫੋਨ ਕਰਦਾ ਆ ਤਾਂ ਉਹ ਬੰਦ ਹੁੰਦਾ ਗਾ। ਰਣਵੀਰ ਨੇ ਜੀਤੀ ਨੂੰ ਪਸੰਦ ਕਰਨ ਦਾ ਸਿਰਫ ਸੁੱਖੀ ਤੇ ਜੀਤੀ ਨੂੰ ਹੀ ਪਤਾ ਹੁੰਦਾ ਆ। ਉਹਨਾਂ ਨੇ ਇਹ ਗੱਲ ਆਪਣੇ ਦੋਸਤਾਂ ਨੂੰ ਵੀ ਨਹੀਂ ਦੱਸੀ ਹੁੰਦੀ, ਪਰ ਉਸਦੇ ਦੋਸਤ ਕੋਸ਼ਿਸ਼ ਕਰ ਰਹੇ ਹੁੰਦੇ ਆ ਪਤਾ ਕਰਨ ਦੀ। ਰਣਵੀਰ ਬੜਾ ਪਰੇਸ਼ਾਨ ਹੁੰਦਾ ਆ ਕਿ ਉਹ ਕਿਵੇਂ ਪਤਾ ਕਰੇ ਕਿ ਜੀਤੀ, ਸੁੱਖੀ ਕਾਲਜ ਕਿਉਂ ਨਹੀਂ ਆਈਆਂ। ਉਸ ਨੂੰ ਜੀਤੀ ਦੀ ਫਿਕਰ ਹੋ ਰਹੀ ਹੁੰਦੀ ਆ ਕਿ ਉਹ ਠੀਕ ਤਾਂ ਹੈ। ਇਹੀ ਸੋਚਦਾ ਉਹ ਜੀਤੀ ਨੂੰ ਫੋਨ ਕਰ ਲੈਂਦਾ ਆ। ਹਾਂ, ਨੰਬਰ ਤਾਂ ਪਹਿਲੇ ਦਿਨ ਤੋਂ ਹੀ ਸੀ ਰਣਵੀਰ ਕੋਲ, ਪਰ ਉਹਨੇ ਕਦੇ ਮੈਸੇਜ ਜਾਂ ਫੋਨ ਨਹੀਂ ਕੀਤਾ ਸੀ। ਪਰ ਉਹ ਰਿੰਗ ਜਾਣ ਤੋਂ ਪਹਿਲਾਂ ਹੀ ਕੱਟ ਦਿੰਦਾ ਆ ਤੇ ਕਹਿੰਦਾ ਆ ਕਿ ਪਤਾ ਕੱਲ੍ਹ ਹੀ ਆ ਜਾਵੇ, ਜੇ ਕਿਸੇ ਹੋਰ ਨੇ ਚੱਕ ਲਿਆ ਤਾਂ ਉਸ ਤੇ ਗੱਲ ਨਾ ਆ ਜਾਵੇ, ਉਸ ਨੂੰ ਕੋਈ ਗਲਤ ਨਾ ਸਮਝ ਲਵੇ। ਇਸ ਲਈ ਉਹ ਸੋਚਦਾ ਆ ਕਿ ਅੱਜ ਫੋਨ ਨਹੀਂ ਕਰਾਂਗਾ ਤੇ ਉਹ ਕਿ ਆਇਆ ਕੱਲ੍ਹ ਕਾਲਜ ਆ ਜਾਣ। ਬਸ ਇਹੀ ਸੋਚਦਾ ਉਹ ਸੌਂ ਜਾਂਦਾ ਆ। ਪਰ ਜੀਤੀ, ਸੁੱਖੀ ਅਗਲੇ ਦਿਨ ਵੀ ਨਹੀਂ ਆਉਂਦੀਆਂ। ਹੁਣ ਰਣਵੀਰ ਨੂੰ ਹੋਰ ਫਿਕਰ ਹੋ ਜਾਂਦੀ ਆ ਕਿ ਆਈਆਂ ਕਿਉਂ ਨਹੀਂ। ਸੁੱਖੀ ਹਰ ਵਾਰ ਉਸ ਨੂੰ ਦੱਸ ਕੇ ਜਾਂਦੇ ਹੁੰਦੇ ਆ ਕਿ ਉਹ ਨਹੀਂ ਆ ਰਹੀਆਂ। ਰਣਵੀਰ ਬੜਾ ਪਰੇਸ਼ਾਨ ਹੁੰਦਾ ਆ ਕਿ ਉਹ ਕਰੇ ਤਾਂ ਕੀ ਕਰੇ। ਉਹ ਕਲਾਸਾਂ ਲਾ ਕੇ ਘਰ ਆ ਜਾਂਦਾ ਆ ਤੇ ਉਸ ਦਾ ਪੜ੍ਹਨ ਨੂੰ ਵੀ ਦਿਲ ਨਹੀਂ ਕਰਦਾ। ਸਾਰਾ ਦਿਨ ਸਾਰਾ ਧਿਆਨ ਉਸ ਦਾ ਜੀਤੀ ਵਿੱਚ ਹੁੰਦਾ ਆ। ਆਖਿਰ ਉਹ ਅੱਜ ਫੋਨ ਲਾ ਹੀ ਦਿੰਦਾ ਆ। ਜੀਤੀ ਦਾ ਫੋਨ ਸੁੱਖੀ ਦੇ ਹੱਥ ਵਿੱਚ ਹੁੰਦਾ ਆ ਤੇ ਜੀਤੀ ਦੇ ਹੱਥਾਂ ਉੱਤੇ ਮਹਿੰਦੀ ਲੱਗੀ ਹੁੰਦੀ ਆ। ਸੁੱਖੀ ਨੂੰ ਕਹਿੰਦੀ ਆ ਕਿ ਸਪੀਕਰ ਤੇ ਕਰ ਦੇ, ਕਿਉਂਕਿ ਉਹ ਕਮਰੇ ਵਿੱਚ ਦੋਨੋਂ ਹੀ ਹੁੰਦੀਆਂ ਨੇ।
ਬਸ। ਸੁੱਖੀ ਫੋਨ ਚੱਕ ਦਿੰਦੀ ਆ ਤੇ ਕਹਿੰਦੀ ਆ ਕਿ ਹੈਲੋ। ਰਣਵੀਰ ਨੂੰ ਇੱਕ ਸਕੂਨ ਜਿਹਾ ਮਿਲਦਾ ਆ ਤੇ ਉਹ ਲੰਬਾ ਸਾਹ ਲੈ ਕੇ ਹੈਲੋ ਕਹਿੰਦਾ ਆ। ਜੀਤੀ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਨੇ। ਉਹ ਡਰਦੀ ਹੋਈ ਕਹਿੰਦੀ ਆ ਕਿ ਦੱਸੋ ਕਿਵੇਂ ਫੋਨ ਕੀਤਾ ਤੁਸੀਂ? ਰਣਵੀਰ ਕਹਿੰਦਾ ਆ, ਜੀ ਉਹ ਮੈਂ ਪੁੱਛਣਾ ਸੀ ਕਿ ਤੁਸੀਂ ਕਾਲਜ ਨਹੀਂ ਆਏ, ਸਭ ਠੀਕ ਤਾਂ ਹੈ? ਜੀਤੀ ਕਹਿੰਦੀ ਆ ਕਿ ਹਾਂਜੀ, ਸਭ ਠੀਕ ਆ। ਰਣਵੀਰ ਕਹਿੰਦਾ ਆ, ਫਿਰ ਤੁਸੀਂ ਕਾਲਜ ਨਹੀਂ ਆਏ? ਜੀਤੀ ਕਹਿੰਦੀ ਆ ਕਿ ਮੇਰੇ ਭਰਾ ਦਾ ਵਿਆਹ ਆ, ਇਸ ਲਈ ਘਰੇ ਕੰਮ ਬਹੁਤ ਆ, ਜੇ ਕੋਈ ਪੜ੍ਹਾਈ ਬਾਰੇ ਪੁੱਛਣਾ ਤਾਂ ਦੱਸੋ, ਮੈਂ ਬਿਜ਼ੀ ਸੀ। ਰਣਵੀਰ ਕਹਿੰਦਾ ਆ ਕਿ ਨਹੀਂ ਨਹੀਂ ਜੀ, ਵਧਾਈਆਂ ਵੀਰੇ ਨੂੰ, ਬਾਏ। ਜੀਤੀ ਫੋਨ ਕੱਟ ਦਿੰਦਾ ਆ। ਸੁੱਖੀ ਹੈਰਾਨ ਹੁੰਦੀ ਆ ਕਿ ਨੰਬਰ ਤਾਂ ਨਵਾਂ ਸੀ, ਜੀਤੀ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਕੌਣ ਆ। ਸੁੱਖੀ, ਜੀਤੀ ਕੌਣ ਸੀ, ਤੂੰ ਪੁੱਛਿਆ ਵੀ ਨਹੀਂ? ਜੀਤੀ, ਰਣਵੀਰ, ਹੌਲੀ ਜਿਹੀ ਕਹਿੰਦੀ ਆ। ਸੁੱਖੀ, ਮਤਲਬ ਤੈਨੂੰ ਉਸਦੀ ਆਵਾਜ਼ ਤੱਕ ਦੀ ਪਛਾਣ ਆ? ਵਾਹ ਵਾਹ ਮੇਰੇ ਰੱਬਾ, ਇਹ ਕੀ ਕਮਾਲ ਹੋ ਗਿਆ। ਇੱਕ ਮਿੰਟ, ਤੈਨੂੰ ਸਿਰਫ ਇਸ ਦੀ ਆਵਾਜ਼ ਦੀ ਪਛਾਣ ਆ ਜਾਂ ਫਿਰ ਸਭ ਦੀ? ਸਾਰਿਆਂ ਦੀ ਨਹੀਂ ਹੋ ਸਕਦੀ, ਫਿਰ ਇਹ ਸਪੈਸ਼ਲ ਕਿਉਂ? ਜੀਤੀ, ਖੁਦ ਸਵਾਲ ਪੁੱਛ ਕੇ ਜਵਾਬ ਦੇ ਜਾਣੀ ਆ ਤੇ ਇਸ ਦਾ ਵੀ ਆਪ ਹੀ ਲੱਭ ਲਾ। ਜੀਤੀ ਰਣਵੀਰ ਨੂੰ ਕਾਫੀ ਹੱਦ ਤੱਕ ਜਾਣਨ ਲੱਗ ਗਈ ਸੀ। ਕਿਤੇ ਨਾ ਕਿਤੇ ਉਸ ਨੂੰ ਰਣਵੀਰ ਚੰਗਾ ਲੱਗਣ ਲੱਗ ਗਿਆ ਸੀ, ਕਿਉਂਕਿ ਉਹ ਕਦੇ ਉਸ ਨੂੰ ਤੰਗ ਨਹੀਂ ਕਰਦਾ ਸੀ। ਇੱਕ ਵਾਰ ਉਸਦੇ ਮਨਾ ਕਰਨ ਤੇ ਮੁੜ ਕਦੇ ਉਸਨੇ ਉਹ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਜੋ ਜੀਤੀ ਨੂੰ ਸਭ ਤੋਂ ਵਧੀਆ ਲੱਗਿਆ ਸੀ। ਬਲਵਿੰਦਰ ਕਮਰੇ ਵਿੱਚ ਆਉਂਦਾ ਹੋਇਆ ਕਹਿੰਦਾ ਆ ਕਿ ਜੀਤੀ, ਬਾਹਰ ਮੰਮੀ ਆਵਾਜ਼ ਦੇ ਰਹੀ ਆ, ਤੈਨੂੰ ਸ਼ਾਇਦ ਕੁਝ ਚਾਹੀਦਾ ਉਹਨਾਂ ਨੂੰ। ਜੀਤੀ ਉੱਠਦੀ ਹੋਈ ਕਹਿੰਦੀ ਆ ਕਿ ਚਲੋ ਤੁਸੀਂ ਵੀਰ, ਮੈਂ ਆਈ। ਬਲਵਿੰਦਰ ਚਲਾ ਜਾਂਦਾ ਆ, ਪਰ ਜੀਤੀ ਚੱਪਲਾਂ ਪਾਉਂਦੀ ਪਿੱਛੇ ਰਹਿ ਜਾਂਦੀ ਆ। ਸੁੱਖੀ ਉਸਦੀ ਬਾਂਹ ਫੜਦੀ ਹੋਈ ਕਹਿੰਦੀ ਆ ਕਿ ਮਾਜ਼ਰਾ ਤਾਂ ਦੱਸ, ਫਿਰ ਭੱਜ ਜੀ ਜਿੱਥੇ ਜਾਣਾ ਆ। ਜੀਤੀ, ਸੁੱਖੀ ਇਦਾਂ ਦਾ ਕੁਝ ਨਹੀਂ ਹੈਗਾ, ਤੂੰ ਐਵੇਂ ਸੋਚੀ ਜਾਂਦੀ ਆ, ਮੈਨੂੰ ਨਹੀਂ ਪਤਾ ਕੁਝ ਵੀ, ਜਾਣ ਦੇ। ਸੁੱਖੀ, ਪਰ ਜੀਤੀ। ਜੀਤੀ ਬਿਨਾਂ ਉਸਦੀ ਗੱਲ ਸੁਣੇ ਬਾਹਰ ਆ ਜਾਂਦੀ ਆ ਤਾਂ ਬਾਹਰ ਉਸ ਨੂੰ ਮਨਜੀਤ ਮਿਲ ਜਾਂਦਾ ਆ, ਜਿਹੜਾ ਉਸ ਨੂੰ ਫੋਨ ਦਿੰਦੇ ਹੋਏ ਕਹਿੰਦਾ ਆ ਕਿ ਫੜ ਫੋਨ, ਅੱਗੇ ਤੋਂ ਸਾਂਭ ਕੇ ਰੱਖੀ, ਮੈਂ ਦੁਬਾਰਾ ਨਹੀਂ ਠੀਕ ਕਰਵਾ ਕੇ ਦੇਣਾ। ਸੁੱਖੀ ਕਾਹਲੀ ਨਾਲ ਜੀਤੀ ਦੇ ਪਿੱਛੇ ਜਾਂਦੀ ਹੋਈ ਕਹਿੰਦੀ ਆ ਕਿ ਠੀਕ ਆ, ਧਿਆਨ ਰੱਖੋ, ਬਾਕੀ ਧੰਨਵਾਦ ਫੋਨ ਠੀਕ ਕਰਵਾਉਣ ਲਈ। ਮਨਜੀਤ ਖੁਦ ਨੂੰ ਕਹਿੰਦਾ ਆ ਕਿ ਇਹ ਕੁੜੀ ਹਮੇਸ਼ਾ ਜਲਦੀ ਵਿੱਚ ਰਹਿੰਦੀ ਆ ਤੇ ਉੱਤੋਂ ਕੰਮ ਕਰਨ ਲੱਗ ਜਾਂਦਾ ਆ। ਪਰਸੋਂ ਬਲਵਿੰਦਰ ਦੀ ਜਾਗੋ ਆ।
ਤੇ ਹੁਣ ਜੀਤੀ ਆਪਣੀ ਮਾਂ ਦੀ ਕੁਝ ਮਦਦ ਕਰਦੀ ਆ ਤੇ ਫਿਰ ਉਹ ਦੋਨੋਂ ਕਮਰੇ ਵਿੱਚ ਸੌਣ ਚਲੀਆਂ ਜਾਂਦੀਆਂ ਨੇ। ਮਨਜੀਤ ਤੇ ਸੁੱਖੀ ਪਿਛਲੇ ਦੋ ਦਿਨਾਂ ਦੇ ਇੱਥੇ ਹੀ ਸੀ। ਉਹ ਵਿਆਹ ਦੀਆਂ ਤਿਆਰੀਆਂ ਵਿੱਚ ਹੱਥ ਵਟਾਉਣ ਆਏ ਹੋਏ ਸੀ। ਮਨਜੀਤ, ਬਲਵਿੰਦਰ ਚੁਬਾਰੇ ਵਿੱਚ ਚਲੇ ਜਾਂਦੇ ਹਨ। ਠੰਡ ਦੀ ਸ਼ੁਰੂਆਤ ਹੀ ਆ ਸੀ ਤਾਂ ਰਮਨਦੀਪ ਤੇ ਤਰਸੇਮ ਤੇ ਉਹਨਾਂ ਦੀ ਦਾਦੀ ਬਰਾਂਡੇ ਵਿੱਚ ਪੈ ਜਾਂਦੇ ਆ। ਸੁੱਖੀ, ਦੱਸ ਯਾਰ ਕਿਤੇ ਤੂੰ ਉਹਨੂੰ? ਜੀਤੀ, ਇਹੋ ਜਿਹਾ ਕੁਝ ਨਹੀਂ ਹੈਗਾ ਯਾਰ, ਤੇਰਾ ਦਿਮਾਗ ਖਰਾਬ ਹੋ ਗਿਆ ਆ, ਸੌਣ ਦੇ ਮੈਨੂੰ, ਨੀਂਦ ਆਈ ਜਾਂਦੀ ਆ। ਸੁੱਖੀ, ਹਾਂ ਹਾਂ ਦੇਖ ਤਾਂ ਸਹੀ, ਮੇਰੀ ਨੀਂਦ ਉਡਾ ਕੇ ਖੁਦ ਸੌਣ ਲੱਗੀ ਆ। ਤੇ ਇਹ ਕਹਿ ਕੇ ਉਹ ਜੀਤੀ ਦੀ ਰਜਾਈ ਚੋਂ ਉਹ ਲੈ ਕੇ ਪਈ ਹੁੰਦੀ ਆ, ਖਿੱਚ ਲੈਂਦੀ ਆ ਤੇ ਕਹਿੰਦੀ ਆ, ਜੀਤੀ ਦੱਸ ਦੇ ਨਾ, ਦੇ ਦੇ ਮੇਰੇ ਸਵਾਲਾਂ ਦੇ ਜਵਾਬ। ਜੀਤੀ, ਮੈਨੂੰ ਨਹੀਂ ਪਤਾ ਮੈਂ ਉਹਨੂੰ ਕਿਵੇਂ ਪਛਾਣਿਆ, ਪਰ ਹਾਂ ਇਹ ਜ਼ਰੂਰ ਮੰਨਦੀ ਆ ਕਿ ਉਹ ਬਾਕੀਆਂ ਵਰਗਾ ਨਹੀਂ ਹੈਗਾ, ਚੰਗਾ ਮੁੰਡਾ ਲੱਗਦਾ, ਇੱਕ ਚੰਗਾ ਇਨਸਾਨ ਆ, ਬਸ ਆਹੀ ਸੋਚ ਆ ਮੇਰੀ ਉਸ ਬਾਰੇ। ਸੁੱਖੀ, ਮਤਲਬ ਤੂੰ ਉਹਨੂੰ ਪਸੰਦ ਕਰਦੀ ਆ ਤੇ ਪਿਆਰ ਦੀ ਪਹਿਲੀ ਪੌੜੀ ਚੜ੍ਹ ਗਈ ਆ। ਜੀਤੀ, ਬਸ ਕਰ ਯਾਰ, ਤੂੰ ਵੀ ਜਾਣਦੀ ਆ ਕਿ ਜੇ ਪਸੰਦ ਕਰਦੀ ਵੀ ਕਦੇ ਨਹੀਂ ਦੱਸੂਗੀ। ਫਿਲਹਾਲ ਮੈਂ ਆਪਣੀ ਪੜ੍ਹਾਈ ਤੇ ਧਿਆਨ ਦੇਣਾ ਆ। ਤੇ ਰਹੀ ਗੱਲ ਜੀਵਨ ਸਾਥੀ ਦੀ, ਕਮਰੇ ਵਿੱਚ ਲੱਗੀ ਦਸਾਂ ਗੁਰੂਆਂ ਦੀ ਫੋਟੋ ਵੱਲ ਦੇਖ ਕੇ ਕਹਿੰਦੀ ਆ, ਕੋਈ ਵੀ ਰਿਸ਼ਤਾ ਉਦੋਂ ਹੀ ਬਣਦਾ ਆ ਜਦੋਂ ਰੱਬ ਦੀ ਰਜ਼ਾ ਹੋਵੇ। ਸੁੱਖੀ, ਹਾਂ ਇਹ ਤਾਂ ਹੈ, ਰੱਬ ਨੂੰ ਹੀ ਕਹਿ ਦਿਓ ਹੁਣ ਫਿਰ ਮੈਂ। ਜੀਤੀ, ਹੁਣ ਕੀ ਮੰਗਣਾ ਆ ਤੂੰ ਰੱਬ ਤੋਂ? ਸੁੱਖੀ, ਕਿ ਉਹਨੂੰ ਮੇਰਾ ਜੀਜਾ ਬਣਾ ਦੇਵੇ। ਜੀਤੀ, ਉਹ ਸੁਪਨਿਆਂ ਦੀ ਮਹਾਰਾਣੀ, ਚੱਲ ਸੋ ਜਾ, ਸਵੇਰੇ ਵੀ ਬਹੁਤ ਕੰਮ ਨੇ, ਤੇ ਨਾਲੇ ਹਾਂ ਆ ਬਕਵਾਸ ਉਸ ਨਾਲ ਨਾ ਕਰੀ ਜਾ। ਸੁੱਖੀ, ਨਹੀਂ ਕਰਦੀ ਯਾਰ, ਦੋਸਤ ਤੇਰੀ ਆ ਕੋਦੇ, ਤੇ ਹੁਣ ਤੈਨੂੰ ਮੇਰੇ ਤੇ ਵੀ ਇੰਨਾ ਵੀ ਯਕੀਨ ਨਹੀਂ? ਜੀਤੀ, ਯਕੀਨ ਤਾਂ ਬਹੁਤ ਆ ਜਾਣੇ, ਪਰ ਤੇਰੇ ਖੁਰਾਫਾਤੀ ਦਿਮਾਗ ਤੋਂ ਡਰ ਲੱਗਦਾ ਬਸ। ਸੁੱਖੀ, ਯਾਰ ਨਹੀਂ ਬੋਲਦੀ ਕੁਝ, ਤੇਰੀ ਸਹੁੰ। ਖੁਸ਼ ਹੁਣ? ਮੈਨੂੰ ਵੀ ਬਹੁਤ ਨੀਂਦ ਆਈ ਜਾਂਦੀ ਆ, ਚੱਲ ਸੋ ਜਾ। ਤੇ ਉਹ ਅੱਖਾਂ ਬੰਦ ਕਰਕੇ ਇਹ ਗੀਤ ਗਾਉਣ ਲੱਗ ਜਾਂਦੇ ਆ, ਲਈ ਵੇ ਜੱਟਾ ਅੱਗੇ ਹੁਣ ਭਾਗ ਤੇਰੇ ਨੇ, ਲੱਗ ਗਏ ਆ ਜੱਟੀ ਨੂੰ ਪਸੰਦ ਆਉਣ ਤੋਂ। ਜੀਤੀ ਥੋੜਾ ਜ਼ੋਰ ਦੇ ਕੇ ਕਹਿੰਦੀ ਆ, ਸੁੱਖੀ। ਫਿਰ ਉਹ ਹੱਸ ਪੈਂਦੀ ਆ ਤਾਂ ਜੀਤੀ ਕਹਿੰਦੀ ਆ, ਸੋ ਜਾ ਹੁਣ। ਸੁੱਖੀ ਫਿਰ ਗਾਣਾ ਗਾਉਣ ਲੱਗ ਜਾਂਦੀ ਆ ਕਿ ਲੱਗਦਾ ਹੁਣ ਇਸ਼ਕ ਹੋਊਗਾ। ਜੀਤੀ ਸੁੱਖੀ ਦੇ ਚੁੰਡੀ ਵੜਦੀ ਆ ਤਾਂ ਸੁੱਖੀ ਚੁੱਪ ਕਰ ਜਾਂਦੀ ਆ ਤੇ ਰਜ਼ਾਈ ਲੈ ਕੇ ਹੱਸਦੀ ਹੋਈ ਸੌਂ ਜਾਂਦੀ ਆ। ਜੀਤੀ ਉਸ ਨੂੰ ਦੇਖ ਕੇ ਹੱਸ ਦਿੰਦੀ ਆ ਤੇ ਦੋਵੇਂ ਸੋ ਜਾਂਦੇ ਆ। ਸਵੇਰੇ ਬਲਵਿੰਦਰ ਦੀ ਆਵਾਜ਼ ਨਾਲ ਉਹਨਾਂ ਦੀ ਨੀਂਦ ਖੁੱਲਦੀ ਆ। ਕਹਿੰਦਾ ਆ ਕਿ ਕਮਲਿਓ ਉੱਠ ਜਾਓ ਹੁਣ, ਕਿ ਜਦੋਂ ਘਰੇ ਤੁਹਾਡੀ ਭਾਬੀ ਆ ਗਈ ਉਦੋਂ ਉੱਠਣਾ ਆ। ਜੀਤੀ ਉੱਠ ਕੇ ਨਹਾ ਧੋ ਕੇ ਆਪਣਾ ਰੋਜ਼ ਦੇ ਕੰਮ ਕਰਦੀ ਆ ਤੇ ਫਿਰ ਆਪਣੀ ਮਾਂ ਦੀ ਹੈਲਪ ਕਰਦੀ ਆ। ਕੱਲ੍ਹ ਸ਼ਾਮ ਨੂੰ ਜਾਗੋ ਤੇ ਬਾਕੀ ਰਸਮਾਂ ਦੀ ਤਿਆਰੀ ਵੀ।
ਕਰਨੀਆਂ ਸੀ। ਜੀਤੀ ਤੇ ਸੁੱਖੀ ਉਹਨਾਂ ਵਿੱਚ ਉਲਝ ਜਾਂਦੀਆਂ ਨੇ, ਪਰ ਰਣਵੀਰ ਨੂੰ ਚੈਨ ਕਿੱਥੇ ਸੀ? ਸੁੱਖੀ ਦਾ ਫੋਨ ਤਾਂ ਔਨ ਹੋ ਗਿਆ ਸੀ, ਪਰ ਰਣਵੀਰ ਦੇ ਇੱਕ ਮੈਸੇਜ ਦਾ ਰਿਪਲਾਈ ਨਹੀਂ ਕਰਨ ਦਾ ਸਮਾਂ ਸੀ ਉਸ ਕੋਲ। ਰਣਵੀਰ ਕਦੇ ਕਿਤਾਬਾਂ ਦੇਖਦਾ ਤੇ ਕਦੇ ਫੋਨ ਤੇ ਇੱਕ ਮੈਸੇਜ ਆਉਂਦਾ ਆ। ਉਹ ਭੱਜ ਕੇ ਫੋਨ ਵੱਲ ਦੇਖਦਾ ਆ ਤਾਂ ਮੈਸੇਜ ਕਿਸੇ ਗਰੁੱਪ ਵਿੱਚ ਆਇਆ ਹੁੰਦਾ ਆ। ਉਹ ਫਿਰ ਮੂੰਹ ਬਣਾ ਕੇ ਬੈਠ ਜਾਂਦਾ ਆ। ਰਣਵੀਰ ਦੀ ਮੰਮੀ ਉਸ ਨੂੰ ਆਵਾਜ਼ ਦੇ ਕੇ ਕਹਿੰਦੀ ਆ ਕਿ ਮੁੰਡੇ ਆਏ ਨੇ, ਖੇਡਣ ਲਈ ਜਾਣਾ ਆ? ਰਣਵੀਰ, ਨਹੀਂ ਮੰਮੀ, ਮੈਂ ਪੜ੍ਹਨਾ ਆ। ਰਣਵੀਰ ਦੀ ਮੰਮੀ ਕਹਿੰਦੀ ਆ ਕਿ ਕਦੇ ਇਹ ਕਿਤਾਬਾਂ ਵੱਲ ਦੇਖਦਾ ਵੀ ਨਹੀਂ ਸੀ, ਅੱਜਕੱਲ੍ਹ ਹੋਇਆ ਕੀ ਹੈ ਇਹਨੂੰ? ਜੀਤੀ ਦੇ ਘਰ ਅੱਜ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ। ਜਸਵਿੰਦਰ ਤੇ ਪਰਮਿੰਦਰ ਵੀ ਅੱਜ ਇੱਥੇ ਹੀ ਹੁੰਦੇ ਨੇ। ਉਹ ਸਾਰੇ ਰਲ ਮਿਲ ਕੇ ਸਾਰੀਆਂ ਰਸਮਾਂ ਪੂਰੀਆਂ ਹੋ ਜਾਂਦੀਆਂ ਨੇ, ਹਲਦੀ, ਜਾਗੋ ਤੇ ਹੋਰ। ਜੀਤੀ ਬੜੀ ਖੁਸ਼ ਹੁੰਦੀ ਆ ਇਹ ਦੇਖ ਕੇ ਕਿ ਹੁਣ ਭਾਬੀ ਜੀ ਆਉਣ ਵਾਲੀ ਆ ਉਹਨਾਂ ਦੇ ਘਰ। ਉਸਦੇ ਚਿਹਰੇ ਦੀ ਚਮਕ ਸਾਫ਼ ਦਿਸਦੀ ਆ ਕਿ ਉਹ ਕਿੰਨੀ ਖੁਸ਼ ਆ। ਸੁੱਖੀ ਜਾਣ ਬੁੱਝ ਕੇ ਜੀਤੀ ਨੂੰ ਕਹਿੰਦੀ ਆ ਕਿ ਇਹ ਹੋਣ ਵਾਲੀ ਭਾਬੀ ਦੀ ਖੁਸ਼ੀ ਆ ਜਾਂ ਫਿਰ ਉਹ ਅੱਗੇ ਕੁਝ ਨਹੀਂ ਬੋਲਦੀ, ਕਿਉਂਕਿ ਜੀਤੀ ਨੇ ਉਸ ਨੂੰ ਅੱਖਾਂ ਨਾਲ ਹੀ ਰੋਕ ਦਿੱਤਾ ਸੀ। ਫਿਰ ਮੁੜ ਸੁੱਖੀ ਨਹੀਂ ਬੋਲਦੀ, ਕਿਉਂਕਿ ਪੂਰਾ ਘਰ ਮਹਿਮਾਨਾਂ ਨਾਲ ਭਰਿਆ ਹੋਇਆ ਸੀ। ਜੇ ਕੋਈ ਕੁਝ ਸੁਣ ਲੈਂਦਾ ਤਾਂ ਦੋਨਾਂ ਦੀ ਖੈਰ ਨਹੀਂ ਸੀ। ਜਦ ਸੁੱਖੀ ਆਪਣਾ ਫੋਨ ਦੇਖਦੀ ਆ ਤਾਂ ਰਣਵੀਰ ਦੇ ਮੈਸੇਜ ਦੇਖ ਕੇ ਕਹਿੰਦੀ ਆ ਕਿ ਦੇਖ ਤੇਰੇ ਰਾਂਝੇ ਦੇ ਮੈਸੇਜ। ਜੀਤੀ, ਤੈਨੂੰ ਕਿੰਨੇ ਵਾਰੀ ਟੋਕਿਆ ਕਿ ਉਸਦਾ ਇੱਕ ਨਾਮ ਆ, ਉਸ ਨਾਮ ਤੋਂ ਬੁਲਾਇਆ ਕਰ। ਸੁੱਖੀ, ਯਾਰ ਫਿਰ ਕੀ ਹੋਇਆ? ਜੀਤੀ, ਲੈਕਚਰ ਦੇਵਾਂ? ਸੁੱਖੀ, ਨਹੀਂ ਸਮਝ ਗਈ, ਡਰਾਉਣੀ ਕਿਉਂ ਆ ਯਾਰ, ਅੱਗੇ ਤੋਂ ਸਹੀ ਨਾਮ ਲਊ। ਰਮਨਦੀਪ, ਸੋ ਜੋ ਕੁੜੀਓ, ਤੜਕੇ ਗੱਲਾਂ ਕਰ ਲਿਓ ਜਿਹੜੀਆਂ ਨ ਰਹਿ ਗਈਆਂ। ਜੀਤੀ ਤੇ ਸੁੱਖੀ ਇਹ ਸੁਣ ਕੇ ਸੌਂ ਜਾਂਦੀਆਂ ਨੇ, ਪਰ ਸੌਣ ਤੋਂ ਪਹਿਲਾਂ ਸੁੱਖੀ ਨੇ ਰਣਵੀਰ ਨੂੰ ਦੱਸ ਦਿੱਤਾ ਕਿ ਕੱਲ੍ਹ ਜਾਗੋ ਆ ਤੇ ਦੋ ਚਾਰ ਕੁ ਦਿਨਾਂ ਤੱਕ ਉਹ ਕਾਲਜ ਆਉਣ ਲੱਗ ਜਾਣਗੇ। ਰਣਵੀਰ ਨੂੰ ਇਹ ਸੁਣ ਕੇ ਸਕੂਨ ਮਿਲਦਾ ਆ ਤੇ ਕਹਿੰਦਾ ਆ, ਕੋਈ ਨਾ, ਜਿੱਥੇ ਇੰਨਾ ਇੰਤਜ਼ਾਰ ਕੀਤਾ ਉੱਥੇ ਹੋਰ ਸਹੀ, ਬਸ ਬਾਬਾ ਤੂੰ ਨਾ ਹੱਥ ਛੱਡ ਦੇਵੀਂ, ਬਾਕੀ ਦੁਨੀਆ ਦੀ ਐਸੇ ਦੀ ਤੈਸੀ। ਹੁਣ ਰਣਵੀਰ ਨੂੰ ਖੁਦ ਤੋਂ ਜ਼ਿਆਦਾ ਰੱਬ ਤੇ ਯਕੀਨ ਸੀ। ਅੱਜ ਜਾਗੋ ਦਾ ਪ੍ਰੋਗਰਾਮ ਵੀ ਵਧੀਆ ਢੰਗ ਨਾਲ ਹੋ ਜਾਂਦਾ ਆ। ਜੀਤੀ ਤੇ ਸੁੱਖੀ ਬਹੁਤ ਖੁਸ਼ ਹੁੰਦੀਆਂ ਨੇ। ਜੀਤੀ ਨੂੰ ਸੁੰਦਰੀ ਬੂਆ ਤੇ ਦਾਦੀ ਦੇ ਤਾਨੇ ਵੀ ਵੱਜਦੇ ਆ, ਪਰ ਉਹ ਚੁੱਪ ਕਰਕੇ ਸੁਣ ਲੈਂਦੀ ਆ। ਉਸ ਦੀ ਮਹਿੰਦਰ ਬੂਆ ਕਹਿੰਦੀ ਆ ਕਿ ਜੀਤੀ ਨੂੰ ਇਹਨਾਂ ਵੱਲ ਧਿਆਨ ਨਾ ਦੇ, ਬਸ ਆਪਣੀ ਪੜ੍ਹਾਈ ਤੇ, ਜਦ ਤੂੰ ਪੜ੍ਹ ਲਿਖ ਕੇ ਕੋਈ ਚੰਗਾ ਮੁਕਾਮ ਹਾਸਲ ਕਰ ਲਵੇਂਗੀ ਤਾਂ ਹੀ ਤੇਰੀ ਦਾਦੀ ਬੂਆ ਫਖਰ ਨਾਲ ਕਹਿਣਗੀਆਂ ਕਿ ਜੀਤੀ ਸਾਡੀ ਭਤੀਜੀ ਆ, ਸਾਡੀ ਪੋਤੀ ਆ। ਜੀਤੀ ਇਹ ਸੁਣ ਕੇ ਆਪਣੀ ਬੂਆ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ, ਇਸ ਲਈ ਤੁਸੀਂ ਮੇਰੇ ਫੇਵਰਟ ਬੂਆ ਹੋ। ਉਹ ਗੱਲ ਨੂੰ ਕਿੰਨੇ ਚੰਗੇ ਤਰੀਕੇ ਨਾਲ ਸਮਝਾ ਦਿੰਦੇ ਉਹ ਮੈਨੂੰ। ਸੁੱਖੀ ਕਹਿੰਦੀ ਆ, ਆ ਜਾ ਜੀਤੀ, ਹੁਣ ਨੀਂਦ ਆ ਰਹੀ ਆ, ਸੋ ਜਾਈਏ, ਸਵੇਰੇ ਵੀ ਉੱਠਣਾ ਆ। ਸੁੱਖੀ ਨੂੰ ਕੋਲ ਬਿਠਾ ਕੇ ਮਹਿੰਦਰ ਉਸਦਾ ਕੰਨ ਖਿੱਚਦੇ ਹੋਏ ਕਹਿੰਦੀ ਆ ਕਿ ਤੇਰੇ ਤੋਂ ਸਾਡੀ ਬੂਆ ਭਤੀਜੀ ਦਾ ਲਾਡ ਪਿਆਰ ਜਰਿਆ ਨਹੀਂ ਜਾਂਦਾ ਕਿ? ਸੁੱਖੀ ਕਹਿੰਦੀ ਆ, ਨਹੀਂ ਬੂਆ ਜੀ, ਬਸ ਨੀਂਦ ਆ ਰਹੀ ਸੀ ਮੈਨੂੰ, ਨਾਲੇ ਪੀੜ ਹੋ ਰਹੀ ਆ, ਕੰਨ ਛੱਡ ਦੋ। ਜਦ ਮਹਿੰਦਰ ਕੰਨ ਛੱਡ ਦਿੰਦੀ ਆ ਤਾਂ ਸੁੱਖੀ ਕਹਿੰਦੀ ਆ ਕਿ ਬੂਆ ਜੀ, ਇੱਕ ਤੁਸੀਂ ਤਾਂ ਸਾਡੀ ਘੈਂਟ ਬੂਆ ਹੋ, ਤੁਹਾਡੇ ਨਾਲ ਤਾਂ ਹਰ ਦਿਲ ਦਾ ਰਾਜ਼ ਖੋਲ੍ਹ ਲੈਂਦੇ ਆ। ਬਸ ਆਹ ਜੋ ਦੋ ਬੈਠੀਆਂ ਨੇ, ਇਹਨਾਂ ਦੀਆਂ ਅੱਖਾਂ ਵਿੱਚ ਰੜਕਦੀਆਂ ਆ ਅਸੀਂ। ਮਹਿੰਦਰ ਉਸਦੇ ਹਲਕਾ ਜਿਹਾ ਥੱਪੜ ਮਾਰ ਕੇ ਕਹਿੰਦੀ ਆ, ਆ ਜਾਓ, ਸੋ ਜਾਓ ਹੁਣ। ਦੂਜੇ ਦਿਨ ਸਵੇਰੇ ਉੱਠ ਕੇ ਸਭ ਤਿਆਰ ਹੁੰਦੇ ਆ ਤੇ ਕੁਝ ਰਸਮਾਂ ਤੋਂ ਬਾਅਦ ਬਰਾਤ ਘਰੋਂ ਨਿਕਲ ਜਾਂਦੀ ਆ। ਥੋੜ੍ਹੀ ਦੇਰ ਬਾਅਦ ਬਾਕੀ ਲੋਕ ਵੀ ਹੌਲੀ-ਹੌਲੀ ਕੁੜੀ ਦੇ ਘਰ ਵੱਲ ਆਪਣੀਆਂ ਗੱਡੀਆਂ ਲੈ ਕੇ ਤੁਰ ਪੈਂਦੇ ਨੇ, ਦਿਲਪ੍ਰੀਤ ਕੌਰ ਦੇ ਘਰ ਵੱਲ। ਦਿਲਪ੍ਰੀਤ ਬਲਵਿੰਦਰ ਦੀ ਹੋਣ ਵਾਲੀ ਵਹੁਟੀ ਤੇ ਜੀਤੀ ਦੀ ਭਾਬੀ। ਅੱਜ ਦਾ ਸਾਰਾ ਦਿਨ ਵੀ ਇਦਾਂ ਹੀ ਨਿਕਲ ਜਾਂਦਾ ਆ ਵਿਆਹ ਦੀਆਂ ਰਸਮਾਂ ਤੇ ਭੱਜ ਦੌੜ ਵਿੱਚ। ਹਰ ਰਸਮ ਵਿੱਚ ਜਿਸ ਵੀ ਸਮਾਨ ਦੀ ਲੋੜ ਹੁੰਦੀ, ਜੀਤੀ ਸੁੱਖੀ ਨੂੰ ਹੀ ਆਵਾਜ਼ ਦਿੱਤੀ ਜਾਂਦੀ। ਸਾਰੇ ਸਮਾਨ ਦੀ ਜ਼ਿੰਮੇਵਾਰੀ ਉਹਨਾਂ ਦੀ ਸੀ ਤੇ ਉਹ ਦੋਨੋਂ ਬਹੁਤ ਚੰਗੀ ਤਰ੍ਹਾਂ ਨਿਭਾ ਰਹੀਆਂ ਸੀ। ਇਸ ਤਰ੍ਹਾਂ ਉਹਨਾਂ ਦਾ ਅੱਜ ਦਾ ਦਿਨ ਗੁਜ਼ਰ ਜਾਂਦਾ ਆ ਤੇ ਉਹ ਘਰ ਆ ਕੇ ਭਾਬੀ ਦਾ ਸਵਾਗਤ ਬੜੇ ਚਾਅ ਨਾਲ ਕਰਦੀਆਂ ਨੇ ਤੇ ਥੋੜ੍ਹਾ ਨੱਚਣ ਟੱਪਣ ਤੇ ਕੁਝ ਰਸਮਾਂ ਤੋਂ ਬਾਅਦ ਰੋਟੀ ਪਾਣੀ ਖਾਂਦੇ ਨੇ। ਅੱਜ ਉਹ ਬਹੁਤ ਜ਼ਿਆਦਾ ਥੱਕ ਗਈਆਂ ਸੀ ਤੇ ਜਲਦੀ ਹੀ ਸੋ ਜਾਂਦੀਆਂ ਨੇ। ਸਵੇਰੇ ਕੋਈ ਨਹੀਂ ਉਠਾਉਂਦਾ ਉਹਨਾਂ ਨੂੰ, ਕਿਉਂ ਕਿ ਸਭ ਨੇ ਦੇਖਿਆ ਕਿ ਜਿਸ ਦਿਨ ਦਾ ਵਿਆਹ ਰੱਖਿਆ ਆ ਉਹ ਬਹੁਤ ਕੰਮ ਕਰ ਰਹੀਆਂ ਨੇ। ਸੁੰਦਰੀ, ਭਾਬੀ ਇਹ ਕੀ, ਤੂੰ ਹਜੇ ਉਠਾਇਆ ਨਹੀਂ ਕੁੜੀਆਂ ਨੂੰ? ਸੱਤ ਵੱਜ ਗਏ ਨੇ ਪਰ ਹਜੇ ਤੱਕ ਨਹੀਂ ਉੱਠੀਆਂ ਇਹ। ਰਮਨਦੀਪ, ਕੋਈ ਨਾ ਭੈਣ ਜੀ, ਸੌ ਲੈਣ ਦੋ, ਕੱਲ੍ਹ ਤੋਂ ਫਿਰ ਇਹਨਾਂ ਨੇ ਕਾਲਜ ਵੀ ਜਾਣਾ, ਅੱਜ ਥੋੜ੍ਹਾ ਆਰਾਮ ਕਰ ਲੈਣਗੀਆਂ। ਪਰਮਿੰਦਰ, ਹਾਂਜੀ ਭੈਣ ਜੀ, ਪਹਿਲਾਂ ਹੀ ਕਿੰਨੇ ਦਿਨ ਨਹੀਂ ਗਈਆਂ ਉਹ, ਪੜ੍ਹਾਈ ਪਿੱਛੇ ਰਹੀ ਜਾਣੀ ਆ ਇਹਨਾਂ ਦੀ। ਸੁੰਦਰੀ, ਨਾ ਪੜ੍ਹਾ ਕੇ ਕਿਹੜਾ ਡੀਸੀ ਲਾਉਣੀਆਂ ਨੇ ਤੂੰ, ਕਰਨਾ ਤਾਂ ਸਹੁਰੇ ਘਰ ਚੁੱਲ੍ਹਾ ਚੌਂਕਾ ਹੀ ਆ। ਤਰਸੇਮ, ਲਿਆਓ ਭਾਈ ਚਾਹ ਪੀ ਲਈਏ। ਤੂੰ ਭੈਣੇ ਕਿਉਂ ਫਿਕਰ ਕਰਦੀ ਆਂ, ਮਾਪਿਆਂ ਦੇ ਸਿਰ ਤੇ ਧੀਆਂ ਐਸ਼ ਕਰਦੀਆਂ ਨੇ, ਕੋਈ ਨਾ ਸੌਂ ਲੈਣ ਦੇ, ਜੀਤੀ ਤਾਂ ਉਂਝ ਵੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।